ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਰਾਮਪੁਰਾ ਮੰਡੀ ਤੋਂ ਕਵਰ ਕਰ ਰਹੇ ਹਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕਲਾਸ ਐਚ ਐਫ ਚ ਵੈੜ ਲੈ ਕੇ ਆਏ ਹਾਂ, ਤਾਜੀ ਸੂਈ ਆ, ਮੰਗਰ ਵੱਛੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਲਓ।
ਪਿੰਡ ਮਹਾਰਾਜ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਮੇਰਾ ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ
ਅਠਾਸੀ ਚਾਰ ਛਿਹੱਤਰ ਤੇਤੀ ਇੱਕ ਸੌ ਸਤਾਈ ਜੀ।
ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਜਿਹੜੀ ਆਪਾਂ ਸਕਰੀਨ ਤੇ ਵੀਰੇ ਵੈੜ ਦੇਖੀ ਨੇ, ਕਿੰਨਵਾਂ ਸੂਆ?
ਪਹਿਲਾ ਸੂਆ।
ਸੂਈ ਨੂੰ ਕੈ ਦਿਨ ਹੋ ਗਏ?
ਤਿੰਨ ਦਿਨ ਹੋ ਗਏ ਬਾਈ ਅੱਜ।
ਸੂਈ ਨੂੰ ਵੀਰ ਕਹਿੰਦਾ ਤਿੰਨ ਦਿਨ ਹੋ ਗਏ। ਦੁੱਧ ਹਾਜ਼ਰ ਕਿੰਨਾ ਹੁਣ?
ਬਾਈ ਚੌਦਾਂ ਲੀਟਰ ਹੀ ਚੋ ਲੈਣਾ ਬੱਚੇ ਨੂੰ, ਜਿਵੇਂ ਅੱਗੇ ਹੋਊ ਤਾਂ ਸੋਲਾਂ ਸਾਰਾ ਦਿਨ।
ਪੀਕ ਲੈਵਲ ਤੇ ਜਾ ਕੇ ਕਿੰਨਾ ਕੁ ਦੁੱਧ ਦੇ ਦੂ?
ਵੀਹ ਕਿਲੋ ਤੋਂ ਪਲੱਸ ਦੇ ਦੂ ਬਾਈ ਇਹ।
ਪੀਕ ਲੈਵਲ ਤੇ ਜਾ ਕੇ ਵੀਰ ਕਹਿੰਦਾ ਵੀ ਵੀਹ ਪਲੱਸ ਦੁੱਧ ਬੜੇ ਆਰਾਮਦਾਰੀ ਦੇ ਦੇਣੂ।
ਥਣ ਥੁਣ ਦੇਖ ਬਾਈ, ਪਹਿਲਾਂ ਬੱਚੇ ਨੂੰ ਕਿੱਥੋਂ ਲਾ ਟੈਕਸ ਆਰਡਰ ਦੀ ਆ।
ਦੋਸਤੋ, ਥਣ ਹਵਾਨੇ ਦੀ ਬਿਲਕੁਲ ਸਾਫ਼ ਫਿਕਸ ਜਾਂ ਹਵਾਨਾ, ਕੱਲਾ ਕੱਲਾ ਨਿਖੜਵਾ ਥਣ ਮੁੰਡੀ ਮੁੱਠੀ ਵਾਲਾ ਲੱਗਿਆ ਗਿਆ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਸੀਲ ਸ਼ਾਂਤ ਠੰਡੇ ਸੁਭਾਅ ਵਾਲੀ ਵਹਿੜ ਹੈ। ਚੌਦਾਂ ਕੁ ਕਿਲੋ ਤਿੰਨ ਥਣਾਂ ਤਿੰਨ ਦਿਨਾਂ ਦੀ ਸੂਈ ਥੱਲੇ ਵੀਰ ਕਹਿੰਦਾ ਵੀ ਦੁੱਧ ਬਿਲਕੁਲ ਐਨ ਹਾਜ਼ਰ ਹੈਗਾ। ਥਣ ਹਵਾਨੇ ਦੀ ਬਿਲਕੁਲ ਸਾਫ਼, ਬਿਲਕੁਲ ਐਨ ਪੱਥਰ ਵਰਗੀ ਸਟਰੇਟਨੈਸ ਢੂਹੀ, ਚੰਗਾ ਲੈਗ ਸਕੋਰਾ ਵਹਿੜ ਦਾ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਦਾ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, ਵੀਹ ਪਲੱਸ ਦੁੱਧ ਬੜੇ ਆਰਾਮਦਾਰੀ ਨਾਲ ਵਹਿੜ ਨੇ ਦੇ ਦੇਣਾਗਾ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦਾ, ਰਾਮਪੁਰਾ ਮੰਡੀ ਤੇ ਪਹੁੰਚ ਕੇ ਵੀਰਾਂ ਨਾਲ ਸੌਦਾ ਕਰ ਸਕਦੇ ਹੋਗੇ। ਬਾਈ ਮੁੱਲ ਕੀ ਹੋਊਗਾ ਵੱਛੀ ਦਾ?
ਬਾਈ ਮੁੱਲ ਤਾਂ ਪਚਾਸੀ ਹਜ਼ਾਰ ਰੁਪਇਆ ਕਰਦੇ ਆ, ਪਝੱਤਰ ਹਜ਼ਾਰ ਪਝੱਤਰ ਹਜ਼ਾਰ ਦੀ ਛੱਡਾਂਗੇ।
ਲੈਣ ਦੇਣ ਜੇਬ ਚ ਪਾਉਣ ਵਾਲਾ ਸੱਤਰ ਤੋਂ ਅੰਦਰ ਹੋ ਜੂਗੀ।
ਨਹੀਂ ਹੋਣੀ ਬਾਈ ਯਾਰ, ਲਾਈ ਜਾਂਦੇ ਤਾਂ ਜਾਇਜ਼ ਹੀ ਆ।
ਵੀਰ ਕਹਿੰਦਾ ਵੀ ਮੁੱਲ ਪਚਾਸੀ ਕਰ ਦਿਆਂਗੇ, ਪਚੱਤਰ ਹਜ਼ਾਰ ਦੀ ਬੈੜ ਦੇ ਦਿਆਂਗੇ। ਬਾਕੀ ਦੋਸਤੋ ਡਿਮਾਂਡ ਕੋਈ ਫਿਕਸ ਨਹੀਂ ਹੈਗੀ, ਜਿੰਨੇ ਕੁ ਦੀ ਤੁਹਾਨੂੰ ਲੱਗਦੀ ਹੈ ਤੁਸੀਂ ਆਪਦੇ ਮਨ ਨਾਲ ਮੁੱਲ ਲਾ ਸਕਦੇ ਹੋਗੇ। ਵੀਰੇ ਖੋਲ ਕੇ ਇੱਕ ਵਾਰੀ ਗੇੜਾ ਫੇਰ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਸੀਲ ਠੰਡੀ, ਬਿਲਕੁਲ ਐਨ ਪੱਥਰ ਵਰਗੀ, ਸਟਰਕਚਰ ਵੀ ਬੈਠ ਦਾ ਚੰਗਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਰਾਮਪੁਰਾ ਮੰਡੀ ਤੇ ਪਹੁੰਚ ਕੇ ਵਿਜ਼ਿਟ ਕਰਕੇ ਧਾਰਾਂ ਮਾਰ ਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਆਨਲਾਈਨ ਕਿਸੇ ਵੀਰ ਨੇ ਮੰਗਾਉਣੀ ਆ, ਆਨਲਾਈਨ ਵੀਰਾਂ ਦੀ ਫੁੱਲ ਰਿਕੁਆਇਰਮੈਂਟ ਆ, ਪੱਕਾ ਵਪਾਰ ਦਾ ਕੰਮ ਹੈ। ਰੂਟੀਨ 'ਚ ਆਪਣੇ ਚੈਨਲ ਤੇ ਵੀਰਾਂ ਦੀਆਂ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਰਾਬਤਾ ਕਰ ਲੈਣ। ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦੋ ਦੋਸਤੋ ਬਿਲਕੁਲ ਵਾਜਬ ਰੇਟ ਵਾਲੀ ਮੱਝ ਦਿਖਾਵਾਂਗੇ। ਕਿੰਨਾ ਦੁੱਧ ਹੈ, ਕੈ ਦਿਨਾਂ ਦੀ ਸੂਈ ਹੈ। ਵੀਰੇ ਖੋਲ ਕੇ ਇਹਨੂੰ ਵੀ ਗੇੜਾ ਦਵਾ ਦੇ। ਇਹਦਾ ਕਿੰਨਵਾਂ ਸੂਆ ਭਰਾ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨਾ ਦੁੱਧ ਹਾਜ਼ਰ ਹੈ?
ਇਸ ਟਾਈਮ ਬਾਈ ਜਮਾ ਕਿਹੜਾ ਕੰਡੇ ਵਾਲਾ ਦਸ ਲੀਟਰ।
ਤੀਜਾ ਸੂਆ, ਦਸ ਕਿਲੋ ਵੀਰ ਕਹਿੰਦਾ ਵੀ ਕੰਡੇ ਵਾਲਾ ਦੁੱਧ ਬਿਲਕੁਲ ਐਨ ਹਾਜ਼ਰ ਹੈਗੀ, ਸਾਫ ਸੁਥਰੀ। ਦੋਸਤੋ ਮੋੜ ਲਿਆ।
ਕੀ ਲੈਣ ਤੇ ਕੋਈ ਇੱਧਰ ਆਪਣਾ ਇੱਥੇ ਲਾ ਦਿਓ। ਲਿਆ ਲਿਆ ਮੋੜ ਕੇ।
ਦੋਸਤੋ ਸਿੰਗ ਸਕਾਰ ਦੀ ਵੀਰੇ ਸੂਆ ਤੀਜਾ, ਦੁੱਧ ਦਸ ਕਿਲੋ,
ਤੀਜਾ ਦਸ ਲੀਟਰ ਜਮਾ ਤਿਆਰ ਆ ਬਾਈ, ਕਹੋਂ ਨੂੰ ਬਾਰਾਂ ਕਹਲਾ
ਦਸ ਕਿਲੋ ਵੀਰ ਕਹਿੰਦਾ ਵੀ ਜਮਾਂ ਤਿਆਰ ਆ, ਕਹਿਣ ਨੂੰ ਬਾਰਾਂ ਕਹਾਲੋ। ਦੋਸਤੋ ਵੱਡਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਫਿਕਸ ਜਿਹਾ ਹਵਾਨਾ ਮੂਹਰੇ ਮਗਰ ਦਾ ਬਿਲਕੁਲ ਸਾਫ਼, ਕੋਈ ਪਾਸਾ ਨਹੀਂ, ਕੋਈ ਝੋਟੀ ਨੂੰ ਆਸਾ ਨਹੀਂ ਗਾ। ਵੀਰੇ ਕ੍ਰਿਸ਼ਨ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਬਾਈ, ਕਿਹੜਾ ਜਮਾ ਹਾਂ ਤੇ ਨਾ ਵਾਲਾ ਛਿਆਸੀ ਹਜ਼ਾਰ ਰੁਪਏ।
ਛਿਆਸੀ ਕਹਿੰਦਾ ਵੀਰ, ਪਚਾਸੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ। ਹਾਂ ਤੇ ਨਾ ਵਾਲਾ ਪਚਾਸੀ ਕੁ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ ਵੀਰ ਨੇ। ਚੰਗਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ। ਸੂਆ ਤੀਜਾ ਦੋਸਤੋ, ਦਸ ਕਿਲੋ ਦੁੱਧ ਤਿਆਰ। ਮਗਰ ਕੱਟੀ ਹੈ ਕਿ ਭਰਾ ਕੱਟਾ ਹੈਗਾ? ਮਗਰ ਵੀਰੇ ਕੱਟੀ, ਮਗਰ ਕੱਟਾ।
ਮਗਰ ਕੱਟਾ ਜੀ।
ਡਿਮਾਂਡ ਫਿਕਸ ਤਾਂ ਨਹੀਂ ਕੋਈ, ਮਾਨਤਾਨ ਹੋਊਗਾ ਵੀਰ ਦਾ?
ਉਹ ਮਾਨਤਾ ਨਹੀਂ ਹੋ ਬਾਈ, ਜਾਇਜ਼ ਹੀ ਯਾਰ।
ਡਿਮਾਂਡ ਵੀਰ ਕਹਿੰਦਾ ਕੋਈ ਫਿਕਸ ਨਹੀਂ, ਮਾਨਤਾਨ ਘਰੇ ਬੰਦਾ ਜ਼ਰੂਰ ਹੋਊਗਾ। ਦੋਸਤੋ ਅਨੇਕਾਂ ਪ੍ਰਕਾਰ ਦੀਆਂ ਮੰਡੀ 'ਚ ਮੱਝਾਂ ਗਾਵਾਂ ਪਹੁੰਚੀਆਂ ਨੇ।
ਨੀਲੀ ਰਾਵੀ ਕੋਈ ਚਾਹ ਪਾਣ ਹੋਵੇ, ਨੀਲੀ ਰਾਵੀ ਤਾਜੀ ਸੂਈ,
ਜੇ ਕੋਈ ਵੀਰ ਨੀਲੀ ਰਾਵੀ ਦਾ ਚਾਹਵਾਨ ਆ, ਨੀਲੀ ਰਾਵੀ ਵੀ ਦੋਸਤੋ ਦੇਖ ਸਕਦੇ ਹੋਗੇ।
ਤਾਜੀ ਸੂਈ ਹੈ ਜੀ ਕੱਲ।
ਤਾਜ਼ੀ ਸੂਈ ਆ ਕੱਲ੍ਹ ਦੀ ਵੀਰੇ।
ਹਾਂਜੀ, ਬੌਲਾ ਕੱਢਿਆ ਵਾ ਤਿੰਨ ਚਾਰ ਲੀਟਰ ਜੀ ਦੁੱਧ ਦਿਓ ਬਾਈ।
ਕਿੰਨਾ ਕੁ ਦੁੱਧ ਦੇ ਦੂ ਵੀਰੇ? ਪਹਿਲਾ ਸੂਆ ਕਿ ਦੂਜਾ?
ਦੂਜਾ ਸੂਆ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਪਹਿਲੇ ਸੂਏ ਵੀਰ ਕਹਿੰਦਾ ਵੀ ਬਾਰਾਂ ਕਿਲੋ ਦੁੱਧ ਦਿੱਤਾ। ਨੀਲੀ ਰਾਵੀ ਦੀ ਫੁੱਲ ਰਿਕੁਆਇਰਮੈਂਟ। ਕੱਲ੍ਹ ਦੀ ਸੂਈ ਆ। ਮਗਰ ਕੱਟੀ ਹੈ ਕੱਟਾ ਭਰਾ?
ਕੱਟਾ ਜੀ ਕੱਟਾ, ਨੀਲਾ ਰਾਵਾ ਹੀ ਬੱਚਾ ਜੀ ਮਗਰ।
ਮਗਰ ਕੱਟਾ, ਨੀਲੀ ਰਾਵੀ ਟੱਚ ਚ ਦੋਸਤੋ, ਵੱਡੇ ਕੱਦ ਕਾਠ ਚ ਝੋਟੀ। ਕੱਲ ਸੁਬਾਹ ਦੀ ਸੂਈ ਆ ਨਾ ਵੀਰੇ, ਤਾਂ ਹੀ ਚੜਾ ਲਈ ਵੀਰੇ ਇੱਧਰ ਨੂੰ। ਕੱਲ ਸੁਬਾਹ ਦੀ ਸੂਈ ਆ, ਗਾੜੀ ਪਛਾੜੀ ਵੀ ਬਹੁਤ ਚੰਗੀ ਆ ਝੋਟੀ ਦੇ। ਦੇਖੋ ਦੋਸਤੋ ਮੂਹਰੇ ਮੂਹਰ ਧੁੰਨ ਤਾਈਂ ਜਾਂਦਾ ਹਵਾਨਾ, ਮਗਰ ਹਵਾਨਾ ਸੂ ਨੂੰ ਟੱਚ ਕਰਦਾ ਹੈਗਾ।
ਬੌਲਾ ਚਾਰ ਕਿਲੋ ਕੱਢਿਆ
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਤਿੰਨੇ ਪਸ਼ੂ ਵੀਰ ਕ੍ਰਿਸ਼ਨ ਦੇ, ਪਿੰਡ ਮਹਿਰਾਜ ਤੋਂ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ, ਪਿੰਡ ਮਹਿਰਾਜ। ਵੀਰੇ ਪਹਿਲੇ ਸੂਏ ਨੇ ਕਿੰਨਾ ਦੁੱਧ ਦਿੱਤਾ ਗਾ?
ਦੁੱਧ ਬਾਈ, ਬਾਰਾਂ ਕਿਲੋ ਦਿੱਤਾ ਪਹਿਲਾਂ ਨੇ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ।
ਹੈ ਨਹੀਂ ਮੱਥੇ ਕਿਲੋ ਬਾਈ, ਆਸ ਤਾਂ ਚੌਦਾਂ ਪੰਦਰਾਂ ਜਾਂ ਬਾਰਾਂ ਹੀ ਕਹਿ ਕੇ ਦੇਵਾਂਗੇ, ਗਾਹਾਂ ਉਨੀ ਤਾਂ ਦੁੱਧ ਅਗਲੇ ਦੇ
ਐਤਕੀ ਕਿੰਨਾ ਕੁ ਦੁੱਧ ਦੇ ਦੂਗੀ? ਵੀਰ ਕਹਿੰਦਾ ਵੀ ਬਾਰਾਂ ਮੰਨ ਕੇ ਲੈ ਲਓ ਦੁੱਧ। ਦੋਸਤੋ ਕੱਦ ਕਾਠ ਦੇ ਹਿਸਾਬ ਨਾਲ, ਸਟਰਕਚਰ ਦੇ ਹਿਸਾਬ ਨਾਲ ਝੋਟੀ ਨੇ ਤੇਰਾਂ ਚੌਦਾਂ ਕਿਲੋ ਬੜੇ ਆਰਾਮਦਾਰੀ ਨਾਲ ਦੇ ਦੇਣਾ।
ਚਾਰ ਪੰਜ ਕਿਲੋ ਬੌਲੀ ਕੱਢੀ ਜਾਂਦੀ।
ਵੀਰ ਕਹਿੰਦਾ ਵੀ ਤੁਸੀਂ ਬਾਰਾਂ ਮੰਨ ਕੇ ਸੌਦਾ ਕਰ ਸਕਦੇ ਹੋ। ਕ੍ਰਿਸ਼ਨ ਰੇਟ ਕੀ ਹੋਊਗਾ ਇਹਦਾ? ਬਾਜੋ ਜਾ
ਇਹਦਾ ਕੀ ਮੁੱਲ ਹੈ ਬਾਈ? ਚੱਲ ਆਈ ਮਗਰ ਖਾਂਦੀ ਤੋਰ ਦੇ ਮੜੀ, ਤੋਰ ਕੇ ਦਿਖਾ ਮੈਂ ਚੱਲ।
ਰੇਟ ਕੀ ਹੋਊਗਾ?
ਠੀਕ ਆ ਸਰ, ਕੀ ਹਾਲ ਆ? ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ ਜੀ।
ਇੱਕ ਲੱਖ ਤੇ ਫਿਕਸ ਜਿਹਾ ਰੇਟ ਆ ਪੰਜ ਹਜ਼ਾਰ। ਦੋਸਤੋ ਮਾਨਤਾਨ ਜ਼ਰੂਰ ਹੋਊਗਾ। ਵੱਡੇ ਕੱਦ ਕਾਠ 'ਚ ਨੀਲੀ ਰਾਵੀ ਟੱਚ ਝੋਟੀ, ਵਾਜਬ ਰੇਟ ਇੱਕ ਲੱਖ ਪੰਜ ਹਜ਼ਾਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਦੋਸਤੋ ਚੰਗੀ ਤੋਂ ਚੰਗੀ, ਮਾੜੀ ਤੋਂ ਮਾੜੀ ਗਾਂ ਲੈਣੀ ਹੈ ਕਿਸੇ ਨੇ, ਚੰਗੀ ਨਸਲ ਦੀ ਕੱਟੀ ਲੈਣੀ ਹੈ, ਰਾਮਪੁਰਾ ਮੰਡੀ ਤੇ ਪਹੁੰਚ ਕੇ ਵਿਜ਼ਿਟ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੋਸਤੋ ਅਨੇਕ ਪ੍ਰਕਾਰ ਦਾ ਮਾਲ ਹੈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।